ਗਿੰਦਰ ਕੌਰ।
ਕਿਹੜਾ ਪਿੰਡ ਹੈ?
ਹਾਂ, ਬਸਤੀ।
ਕਿਹੜੀ ਬਸਤੀ?
ਆ ਜਿਹੜੇ ਆਂਦੇ ਬੁੱਕਣ ਵਾਲੇ ਦੇ ਨਾਲ।
ਕੀ ਹੋਇਆ ਤੁਹਾਡੇ ਘਰ ਦੇ ਵਿੱਚ? ਅੱਗ ਕਿਵੇਂ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਡੇ ਘਰ ਦੇ ਵਿੱਚ ਅੱਗ ਲੱਗੀ, ਇਹ ਦੂਜਾ ਵੀ ਆਂਢੀਆਂ ਗੁਆਂਢੀਆਂ ਨੇ ਬੁਝਾ ਦਿੱਤੀ ਤੇ ਮੁੜ ਤੇ ਮੈਨੂੰ ਫੋਨ ਕੀਤਾ ਤੇ ਮੁੜ ਤੇ ਆਦੇ ਵੀ ਭੱਜ ਤੇ ਆ, ਤੇ ਮੈਂ ਵੀ ਹਨੇਰਾ ਹੋ ਗਿਆ, ਮੇਰੇ ਅੱਗੋਂ ਕੋ ਘੁਲਾਵੋ ਫਿਰ ਮੈਂ ਆਵਾਂ ਦੀ, ਉਵੇਂ ਨਹੀਂ ਆ ਸਕਦੀ ਮੈਂ ਛੇਤੀ ਦਵਾ ਹਨੇਰੇ ਵਿੱਚ।
ਜਦੋਂ ਤੁਸੀਂ ਆਏ, ਤੁਹਾਨੂੰ ਲੈ ਕੇ ਆਏ, ਉਦੋਂ ਕੀ ਹਾਲ ਸੀ ਘਰ 'ਚ?
ਹਾਂ
ਅੱਗ ਬੁਝ ਚੁੱਕੀ ਸੀ?
ਉਹਦਾ ਸਾਡੇ ਘਰ ਦਾ ਬੁਰਾ ਹਾਲ ਹੋਇਆ ਪਿਆ ਸੀ, ਪੱਲੇ ਕੁਛ ਨਹੀਂ ਰਹਿ ਗਿਆ ਸਾਡੇ।
ਅੱਗ ਬੁਝ ਅੱਗ ਬੁਝ ਚੁੱਕੀ ਸੀ ਜਾਂ ਬੁਝਾ ਰਿਹਾ ਸੀ?
ਹਾਂ, ਧੁਖਦੀ ਸੀ, ਅਜੇ ਵੀ ਧੁਖੀ ਜਾਂਦੀ ਸੀ ਅੱਗ।
ਤੇ ਆਂਢੀਆਂ ਗੁਆਂਢੀਆਂ ਨੇ ਸਮਾਨ ਸਮੂਨ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਬਚਾਇਆ?
ਹਾਂ ਹਾਂ ਹਾਂ, ਬਚਾਇਆ ਉਹਨਾਂ ਨੇ। ਕੁਛ ਨਹੀਂ ਰਹਿ ਗਿਆ ਸਾਡੇ ਪੱਲੇ, ਨਾ ਸਿਆਲ ਵਾਲੇ ਕੱਪੜੇ, ਨਾ ਗਰਮੀ ਵਾਲੇ, ਉੱਤੇ ਲਾਉਣ ਵਾਲੇ ਨਹੀਂ ਰਹਿ ਗਏ, ਮੰਜਾ ਵੀ ਨਹੀਂ ਕੋਈ ਰਹਿ ਗਿਆ ਸਾਡਾ, ਪੱਖੇ ਵੀ ਸੜ ਗਏ ਸਾਡੇ। ਅਸੀਂ ਹੁਣ ਕੀ ਕਰੀਏ? ਹਾਏ।
ਨਹੀਂ, ਅੱਗ ਲੱਗੀ ਕਿਸ ਕਾਰਨ ਕਰਕੇ?
ਅੱਗ ਪਤਾ ਨਹੀਂ ਲੱਗਾ ਕਿਵੇਂ ਸੜੀ ਹੈ। ਡੱਬੇ ਵੀ ਚੈੱਕ ਕੀਤੇ, ਡੱਬਿਆਂ ਦੇ ਵਿੱਚੋਂ ਕੋਈ ਉਵੇਂ ਤਾਰਾਂ ਸਾਫ਼ ਹੀ ਨਿਕਲ ਗਈਆਂ, ਉਵੇਂ ਕੁਛ ਵੀ ਨਹੀਂ ਹੋਇਆ ਉਹਨਾਂ ਨੂੰ। ਉਹਨਾਂ ਚੈੱਕ ਕੀਤੇ, ਉਹਦੇ ਪਤਾ ਨਹੀਂ ਕੀ ਬਣਿਆ ਅੱਗ ਦੇ ਨਾਲ, ਅੱਗ ਕਿਵੇਂ ਅਚਾਨਕ ਆ ਗਈ ਏ ਘਰ ਵਿੱਚ, ਪਤਾ ਨਹੀਂ ਕਿਵੇਂ ਲੱਗ ਗਈ ਏ। ਮੁੜ ਤੇ ਗੈਸ ਗੂਸ ਕੱਢੇ ਉਹਨਾਂ ਨੇ ਬਾਹਰ ਹੀ, ਆਖਿਆ ਗੈਸ ਨਾ ਉਹ ਆਦੇ ਲੱਗ ਜਾਵੇ ਗੈਸਾਂ ਨੂੰ ਅੱਗ। ਮੁੜ ਤੇ ਛੱਤਾਂ ਤੱਕ ਅੱਗ ਪਹੁੰਚ ਗਈ। ਮੁੜ ਤੇ ਬੰਦਿਆਂ ਨੇ ਪਾਈਪਾਂ ਲਾਈਆਂ, ਮੋਟਰਾਂ ਚਲਾ ਚਲਾ ਤੇ ਭੱਜ ਭੱਜ ਤੇ ਉਹਨਾਂ ਬਹੁਤ ਭੱਜੇ, ਬਹੁਤ ਬੰਦੇ ਆਏ ਸਾਡੇ ਘਰੇ। ਚਿੰਤਾ ਹਾਂ, ਸਾਰੇ ਪਿੰਡ ਨੇ ਸਾਰਿਆਂ ਨੇ ਕੀਤਾ ਸਾਡਾ ਲਾ ਮਸਲਾ ਹੱਲ।
ਸਾਰੇ ਪਿੰਡ ਨੇ ਸਹਿਯੋਗ ਦਿੱਤਾ ਤੁਹਾਨੂੰ? ਤਾਂ ਤੁਸੀਂ ਹੁਣ ਕੀ ਚਾਹੁੰਦੇ ਹੋ, ਪ੍ਰਸ਼ਾਸਨ ਤੋਂ ਕੀ ਮੰਗ ਹੈ?
ਅਸੀਂ ਚਾਹਦੇ ਸਾਨੂੰ ਦੂਜਾ ਕੋਈ ਮੱਤ ਮੁੱਤ ਸਾਡੀ ਕਰੋ ਮਾੜੀ ਮੋਟੀ।
ਤੁਹਾਡਾ ਪਤੀ ਕਿੱਥੇ ਸੀ ਉਸ ਸਮੇਂ?
ਪਤੀ ਮੇਰਾ ਅੰਦਰ ਪਿਆ ਸੀ ਸ਼ਰਾਬ ਪੀ ਤੇ ਉਹਨੂੰ ਪਤਾ ਨਹੀਂ ਲੱਗਾ, ਬੰਦਿਆਂ ਨੇ ਕੱਢਿਆ ਆਣ ਤੇ ਉਹਨੂੰ, ਆਦੇ ਤੈਨੂੰ ਵੀ ਅੱਗ ਲੱਗ ਚੁੱਕੀ ਸੀ। ਉਹਨਾਂ ਆਣ ਤੇ ਵਾਜਾਂ ਮਾਰ ਤੇ ਕੱਢਿਆ ਖਿੱਚ ਖੁੱਚ ਤੇ ਉਹਨੂੰ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਸਰਮਣ।
ਪਿੰਡ?
ਪਿੰਡ ਬਸਤੀ।
ਕਿਹੜੀ ਬਸਤੀ?
ਬਸਤੀ ਆ ਬੁੱਕਣ ਵਾਲੇ ਦੇ ਨਾਲ।
ਅੱਛਾ, ਸਰਵਣ ਸਿੰਘ, ਪਿੰਡ ਬੁੱਕਣ ਖਾਂ ਵਾਲਾ।
ਹਾਂ।
ਸੋ ਜਿਨ੍ਹਾਂ ਦੀ ਪਤਨੀ ਨੇ ਦੱਸਿਆ ਤੇ ਤੁਸੀਂ ਵੀਡੀਓ ਵੀ ਦੇਖ ਰਹੇ ਹੋ ਕਿ ਇਹ ਕੱਲ ਕੁੜੀ ਦੇ ਕੋਲ ਗਏ ਹੋਏ ਸੀ ਤੇ ਪਿੱਛੋਂ ਅਚਾਨਕ ਕਿਸੇ ਕਾਰਨ ਕਰਕੇ ਜਿਸ ਦਾ ਪਤਾ ਨਹੀਂ ਲੱਗ ਸਕਿਆ, ਸੋ ਇਹਨਾਂ ਦੇ ਘਰ ਨੂੰ ਅੱਗ ਲੱਗ ਚੁੱਕੀ।
ਹਾਂ। ਹਾਂ, ਅਸੀਂ ਕੁੜੀ ਕੋਲ ਪਿੱਛੋਂ। ਹਾਂ ਹਾਂ ਹਾਂ
ਸੋ ਇਹਨਾਂ ਨੂੰ ਆਂਢੀਆਂ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਘਰ ਵਿੱਚ ਅੱਗ ਲੱਗ ਗਈ ਹੈ।
ਹਾਂ।
ਜੋ ਤੁਸੀਂ ਵੀਡੀਓ ਅ, ਦੇਖ ਰਹੇ ਹੋ, ਇਹ ਸਰਵਣ ਸਿੰਘ ਪਿੰਡ ਬੁੱਕਣ ਖਾਂ ਵਾਲਾ, ਬਸਤੀ ਬੁੱਕਣ ਖਾਂ ਵਾਲਾ ਦਾ ਰਹਿਣ ਵਾਲਾ ਹੈ। ਇਸ ਦੀ ਪਤਨੀ ਨੇ ਦੱਸਿਆ ਕਿ ਮੇਰਾ ਪਤੀ ਸ਼ਰਾਬ ਪੀਂਦਾ, ਤਾਂ ਜੋ ਦੂਸਰੇ ਕਮਰੇ ਦੇ ਵਿੱਚ ਪਿਆ ਹੋਇਆ ਸੀ। ਦੂਸਰੇ ਕਮਰੇ ਦੇ ਵਿੱਚ ਆਂਢੀਆਂ ਗੁਆਂਢੀਆਂ ਨੇ ਆਣ ਕੇ ਉਸ ਨੂੰ ਵੀ ਸ਼ਰਾਬੀ ਹਾਲਤ ਨੂੰ ਦੇ ਵਿੱਚੋਂ ਬਾਹਰ ਕੱਢਿਆ।
ਇਹਨਾਂ ਦੇ ਘਰ ਦੇ ਵਿੱਚ ਜੋ ਸਾਲ ਵਾਸਤੇ ਰੱਖੀ ਗਈ ਕਣਕ, ਪਾਉਣ ਵਾਲੇ ਕੱਪੜੇ, ਪੇਟੀਆਂ, ਲੰਬਾਰੀ, ਪੱਖੇ, ਮੰਜੇ, ਜੋ ਵੀ ਘਰ ਦੀ ਵਸਤੂ ਦਾ ਜਿੰਨਾ ਵੀ ਵਰਤਣ ਵਾਲਾ ਸਮਾਨ ਸੀਗਾ, ਆ ਵੀਡੀਓ ਬਿਆਨ ਕਰਦੀ ਪਈ ਹੈ, ਸੜ ਕੇ ਸੁਆਹ ਹੋ ਚੁੱਕੀ ਹੈ। ਸਾਰੀ ਜ਼ਿੰਦਗੀ ਦੀ ਕਮਾਈ ਇਹਨਾਂ ਦੀ ਅੱਜ ਰਾਖ ਬਣ ਗਈ ਹੋਈ ਹੈ। ਸੋ ਇਹ ਬੇਨਤੀ ਕਰ ਰਹੇ ਨੇ ਕਿ ਦਾਨੀ ਸੱਜਣ ਸਾਡੀ ਮਦਦ ਕਰਨ। ਸੋ ਜਿੰਨੇ ਵੀ ਬਾਹਰ ਦੇ ਲੋਕ ਨੇ, ਸਾਡੀ ਮਦਦ ਕਰਨ। ਸੋ ਅਸੀਂ ਅੱਜ ਕੱਖੋਂ ਹੌਲੇ ਹੋ ਚੁੱਕੇ ਹਾਂ। ਸਾਡਾ ਕਮਾਉਣ ਵਾਲਾ ਵੀ ਕੋਈ ਨਹੀਂ ਹੈਗਾ। ਇੱਕ ਪਤੀ ਹੈਗਾ, ਉਹ ਸ਼ਰਾਬ ਪੀਂਦਾ, ਲੜਕੀਆਂ ਹੈਗੀਆਂ ਨੇ, ਉਹ ਵਿਆਹੀਆਂ ਹੋਈਆਂ ਨੇ। ਤੇ ਬੀਬੀ ਬੇਨਤੀ ਕਰਦੀ ਹੈ ਦਾਨੀ ਸੱਜਣਾ ਨੂੰ ਤੇ ਪ੍ਰਸ਼ਾਸਨ ਨੂੰ ਕਿ ਸਾਡੀ ਮਦਦ ਕੀਤੀ ਜਾਵੇ, ਜੋ ਕਿ ਸਾਨੂੰ ਜਿੰਨਾ ਵੀ ਦਾਨ ਪੁੰਨ ਪਾਉਣ ਵਾਸਤੇ
ਘਰਾਂ ਦਾ ਕੂੜਾ ਚੱਕ ਚੱਕ ਬਣਾਇਆ ਸੀ ਮੈਂ।
ਸੋ ਸਾਨੂੰ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਇਹ ਹੈ ਫਿਰੋਜ਼ਪੁਰ ਦੇ ਨਜ਼ਦੀਕ ਪਿੰਡ ਬੁੱਕਣ ਖਾਂ ਵਾਲਾ, ਬੁੱਕਣ ਖਾਂ ਵਾਲਾ ਬਸਤੀ, ਜਿਹਨੂੰ ਧੱਕਾ ਬਸਤੀ ਵੀ ਕਿਹਾ ਜਾਂਦਾ ਹੈ। ਸੋ ਉਸ ਪਰਿਵਾਰ ਦੇ ਨਾਲ ਅੱਜ ਬਹੁਤ ਵੱਡਾ ਹਾਦਸਾ ਹੋਇਆ ਘਰ ਦੇ ਵਿੱਚ ਅੱਗ ਲੱਗਣ ਕਾਰਨ। ਸੋ ਬੀਬੀ ਦਾ ਕਹਿਣਾ ਹੈ ਕਿ ਮੇਰੇ ਜਿਹੜੇ ਬੱਚੇ ਨੇ ਬਿਲਕੁਲ ਛੋਟੇ ਛੋਟੇ ਨੇ, ਮੈਂ ਇਕੱਲੀ ਕਮਾਉਣ ਵਾਲੀ ਸਾਂ, ਘਰਾਂ ਦੇ ਵਿੱਚ ਕੰਮ ਕਰਕੇ ਮੈਂ ਆਪਣਾ ਗੁਜ਼ਾਰਾ ਕਰਦੀ ਸੀ ਤੇ ਮੇਰੇ ਅੱਜ ਘਰ ਦੇ ਵਿੱਚ ਅੱਗ ਨੇ ਕੁਝ ਨਹੀਂ ਛੱਡਿਆ, ਖਾਣ ਵਾਸਤੇ ਵਸਤੂ, ਪਾਉਣ ਵਾਸਤੇ, ਮਕਾਨ ਵੀ ਮੇਰਾ ਜਿਹੜਾ ਖਤਮ ਹੋ ਚੁੱਕਿਆ। ਸੋ ਇਸ ਦਾ ਅੱਗ ਲੱਗਣ ਦਾ ਕਾਰਨ ਅੱਜ ਤੱਕ ਨਹੀਂ ਪਤਾ ਲੱਗ ਸਕਿਆ ਕਿ ਸਰਕਟ ਦੇ ਨਾਲ ਅੱਗ ਲੱਗੀ ਹੈ ਜਾਂ ਕਿਸੇ ਕਾਰਨ ਕਰਕੇ ਅੱਗ ਲੱਗੀ ਹੈ। ਸੋ ਇਹੀ ਬੇਨਤੀ ਹੈ। ਤੁਸੀਂ ਦੇਖ ਰਹੇ ਹੋ P D C news ਤੇ ਮੈਂ ਹਾਂ ਡਾਕਟਰ pargat singh ਧੀਰਾ ਪੱਤਰਾ। ਆਓ ਆਪਾਂ ਸਾਰੇ ਵੈਲਫੇਅਰ ਸੁਸਾਇਟੀਆਂ, ਦਾਨੀ ਸੱਜਣਾ ਨੂੰ ਬੇਨਤੀ ਹੈ ਕਿ ਇਹ ਪਰਿਵਾਰ ਜੋ ਟੁੱਟ ਚੁੱਕਿਆ ਹੈ, ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹਨਾਂ ਦਾ ਆਸਰਾ ਅੱਜ ਦਾਨੀ ਸੱਜਣ ਹੀ ਹਨ। ਸੋ ਆਓ ਸਾਰੇ ਮਿਲ ਕੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।